ਬਿਲਾਵਲ ਮਹਲਾ ਤੀਜਾ, ਵਾਰ ਸੱਤ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੁੱਧਵਾਰ ਆਪੇ ਬੁੱਧ ਸਾਰ, ਗੁਰਮੁਖ ਕਰਨੀ ਸ਼ਬਦ ਵਿਚਾਰ। ਨਾਮ ਰਤੇ ਮਨ ਨਿਰਮਲ ਹੋਏ, ਹਰ ਗੁਣ ਗਾਵੇ ਹਉਮੈ ਮਲ ਖੋਏ। ਦਰ ਸੱਚੇ ਸਦ ਸੋਭਾ ਪਾਏ, ਨਾਮ ਰਤੇ ਗੁਰ ਸ਼ਬਦ ਸੁਹਾਏ। ਹਰ ਗੁਣ ਗਾਵੇ ਹਉਮੈ ਮਲ ਖੋਏ, ਦਰ ਸੱਚੇ ਸਦ ਸੋਭਾ ਪਾਏ। ਨਾਮ ਰਤੇ ਗੁਰ ਸ਼ਬਦ ਸੁਹਾਏ। ਲਾਹਾ ਨਾਮ ਪਾਏ ਗੁਰਦੁਆਰ, ਆਪੇ ਦੇਵੈ ਦੇਵਨਹਾਰ। ਜੋ ਦੇਵੈ ਤਿਸ ਕੋ ਬਲ ਜਾਈਏ, ਗੁਰ ਪ੍ਰਸਾਦੀ ਆਪ ਗਵਾਈਏ। ਨਾਨਕ ਨਾਮ ਰਖੋ ਉਰ ਧਾਰ, ਦੇਵਨ ਹਾਰੇ ਕੋ ਜੈਕਾਰ। ਨਾਨਕ ਨਾਮ ਰਖੋ ਉਰ ਧਾਰ, ਦੇਵਨ ਹਾਰੇ ਕੋ ਜੈਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੜੀਵਾਰ ਜੋ ਪਾਵਨ ਬਾਣੀ ਦੀ ਵਿਚਾਰ ਚੱਲ ਰਹੀ ਹੈ, ਵਾਰ ਸੱਤ ਦੀ, ਬਿਲਾਵਲ ਰਾਗ ਦੇ ਅੰਦਰ ਗੁਰੂ ਅਮਰਦਾਸ ਪਿਤਾ ਜੀ ਦੀ ਪਾਵਨ ਬਾਣੀ ਦੀ ਅੱਜ ਬੁੱਧਵਾਰ ਦੀ ਵਿਚਾਰ ਹੈ। ਬੁੱਧਵਾਰ ਦੇ ਬਾਰੇ ਗੁਰੂ ਅਮਰਦਾਸ ਪਿਤਾ ਜੀ ਬਖਸ਼ਿਸ਼ ਕਰਦੇ ਪਏ ਨੇ। ਕਹਿੰਦੇ ਪ੍ਰਮਾਤਮਾ ਆਪ ਹੀ ਜਿਨ੍ਹਾਂ ਨੂੰ ਸ੍ਰੇਸ਼ਟ ਬੁੱਧ ਦੇ ਦਿੰਦਾ ਆ, ਪਰਖ ਕਰਨ ਦੀ ਬੁੱਧ ਦੇ ਦਿੰਦਾ ਆ। ਦੇਖੋ, ਬੁੱਧੀ ਤੇ ਸਾਨੂੰ ਸਭ ਨੂੰ ਪਰਮਾਤਮਾ ਨੇ ਦਿੱਤੀ ਹੈ ਜੀ।
ਵੱਖਰੀ ਗੱਲ ਹੈ ਸ੍ਰੇਸ਼ਟ ਬੁੱਧ, ਜਿਹੜੀ ਪਰਖ ਕਰਨ ਦੀ ਬੁੱਧੀ ਹੁੰਦੀ, ਜਿਹਨੂੰ ਆਪਾਂ ਰੋਜ਼ਾਨਾ ਅਰਦਾਸ ਦੇ ਵਿੱਚ ਵੀ ਮੰਗਦੇ ਹਾਂ, ਵਿਵੇਕ ਦਾਨ। ਵਿਵੇਕ ਦਾ ਹੁੰਦਾ ਪਰਖ ਕਰਨ ਦੀ ਬੁੱਧੀ ਦਿਓ, ਸ੍ਰੇਸ਼ਟ ਬੁੱਧੀ ਦਿਓ ਜੀ ਮੈਨੂੰ। ਬੁੱਧ ਤੇ ਸਭ ਨੂੰ ਹੀ ਦਿੱਤੀ ਹੈ ਜੀ, ਸ਼ਰਾਬੀ ਨੂੰ ਵੀ ਦਿੱਤੀ ਹੈ, ਨਸ਼ਾ ਕਰਨ ਵਾਲਿਆਂ ਨੂੰ ਵੀ ਦਿੱਤੀ ਹੈ, ਕਿਸੇ ਦਾ ਹੱਕ ਮਾਰਨ ਵਾਲਿਆਂ ਨੂੰ ਵੀ ਦਿੱਤੀ ਹੈ। ਐਡੇ ਐਡੇ ਤਗੜੇ ਲੀਡਰ ਵੇਖੋ ਜਿਹੜੇ ਇੰਨੇ ਇੰਨੇ ਘੁਟਾਲੇ ਮਾਰਦੇ ਨੇ, ਉਹਨਾਂ ਨੂੰ ਵੀ ਬੁੱਧ ਦਿੱਤੀ ਹੈ, ਭਾਵੇਂ ਸਾਰੇ ਦੇਸ਼ ਨੂੰ ਲੁੱਟ ਕੇ ਖਾ ਜਾਵਣ। ਪਰ ਸ੍ਰੇਸ਼ਟ ਬੁੱਧ ਜਿਨ੍ਹਾਂ ਨੂੰ ਦਿੱਤੀ ਹੈ ਪਰਮਾਤਮਾ ਨੇ, ਉਹਨਾਂ ਦਾ ਜੀਵਨ ਦਾਤਾ ਜੀ ਫਿਰ ਸਵਾਰ ਦਿੰਦੇ ਨੇ। ਜਦੋਂ ਇਸ ਦਰ ਤੇ ਆਉਂਦੇ ਆ ਨਾ ਜੀ, ਭਾਵੇਂ ਸਾਨੂੰ ਬੜੀ ਮੱਤ ਹੋਵੇ, ਬੁੱਧ ਹੋਵੇ, ਇੱਥੇ ਆ ਕੇ ਨਿਮਾਣੇ ਜਿਹੇ ਬਣ ਕੇ ਮੰਗਿਆ ਕਰੀਏ, ਪਾਤਸ਼ਾਹ ਆਪਣੀ ਮੱਤ ਦਿਓ ਜੀ। ਤੇ ਆਪਾਂ ਸੁਖਮਨੀ ਸਾਹਿਬ ਵਿੱਚ ਬਚਨ ਪੜ੍ਹਦੇ ਆ ਨਾ ਜੀ, ਗੁਰ ਕੀ ਮੱਤ ਤੂੰ ਲੇਹ ਇਆਨੇ, ਵੀ ਤੂੰ ਅਣਜਾਣ ਆ, ਤੂੰ ਗੁਰੂ ਦੀ ਮੱਤ ਲੈ। ਪਰ ਮੰਨਣ ਦੇ ਲਈ ਤਿਆਰ ਕਿਹੜਾ ਜੀ ਇੱਥੇ? ਕਹਿੰਦੇ ਭਲੇ ਇੱਥੇ ਆ ਕੇ ਜਿੱਡਾ ਮਰਜ਼ੀ ਭਾਵੇਂ ਕੋਈ ਵਿਦਵਾਨ ਹੋਵੇ, ਜਿੰਨਾ ਮਰਜ਼ੀ ਸਿਆਣਾ ਹੋਵੇ, ਜਿੰਨਾ ਮਰਜ਼ੀ ਉਹਦੇ ਕੋਲ ਸਿਆਣਪਾਂ ਹੋਣ, ਕਿਉਂਕਿ ਰੋਜ਼ਾਨਾ ਦੇ ਬਚਨ ਪੜ੍ਹਦੇ ਹਾਂ ਜੀ, ਸਹਸ ਸਿਆਣਪਾਂ ਲੱਖ ਹੋ ਹੈ ਤਾਂ ਇੱਕ ਨਾ ਚੱਲੇ ਨਾਲ, ਭਲਿਆ ਸਿਆਣਪਾਂ ਚਤਰਾਈਆਂ ਨਹੀਂ ਉਹ ਚੱਲਦੀਆਂ ਨਾਲ। ਮਾਲਕ ਦੇ ਦਰ ਤੇ ਨਿਮਾਣਾ ਬਣ ਕੇ ਆ ਜੇ ਕੁਝ ਪਾਉਣਾ ਚਾਹੁੰਦਾ ਆ ਤੇ। ਹਮੇਸ਼ਾ ਜਿਹੜਾ ਉੱਚੇ ਰੁਤਬੇ ਤੇ ਪਹੁੰਚਿਆ ਹੋਵੇ, ਉੱਚਾ ਹੋਵੇ, ਹੰਕਾਰ ਤੇ ਆਉਂਦਾ ਹੀ ਹੈ ਮਨੁੱਖ ਦੇ ਅੰਦਰ, ਕਿਉਂਕਿ ਮਨੁੱਖ ਦੇ ਅੰਦਰ ਉਹੀ ਚੀਜ਼ ਦਾ ਹੰਕਾਰ ਹੋਵੇਗਾ ਜਿਹੜੀ ਉਹਦੇ ਕੋਲ ਹੈ। ਜਿਹੜੀ ਚੀਜ਼ ਮਨੁੱਖ ਦੇ ਕੋਲ ਹੈ ਉਹਦਾ ਹੀ ਹੰਕਾਰ ਹੋਵੇਗਾ। ਜੇ ਉਹ ਸੂਰਮਾ ਆ, ਬਹਾਦਰ ਬੜਾ ਆ, ਉਹਦੇ ਕੋਲ ਉਹਦਾ ਹੰਕਾਰ ਹੋਵੇਗਾ। ਜੇ ਕਿਸੇ ਕੋਲ ਗੁਣ ਬੜੇ ਨੇ, ਉਹਦੇ ਕੋਲ ਗੁਣਾਂ ਦਾ ਹੰਕਾਰ ਹੋਵੇਗਾ। ਬਾਣੀ ਦੇ ਬਚਨ ਨੇ ਜੀ, ਗਿਆਨੀ ਗਿਆਨਵਾਨ ਕਹਿੰਦਾ ਜੀ ਮੇਰੇ ਕੋਲ ਗਿਆਨ ਹੀ ਬੜਾ ਜੀ, ਪਤਾ ਹੀ ਨਹੀਂ ਕਿਸੇ ਨੂੰ ਇੰਨਾ। ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬਹਿ ਨਾ ਨਾਸੀ। ਕਹਿੰਦੇ ਇਹ ਬੁੱਧ ਖਤਮ ਹੀ ਨਹੀਂ ਹੁੰਦੇ ਜੀ। ਗਿਆਨੀ ਕਹਿੰਦਾ ਮੇਰੇ ਕੋਲ ਗਿਆਨ ਬੜਾ ਜੀ, ਗੁਣਵਾਨ ਕਹਿੰਦਾ ਮੇਰੇ ਕੋਲ ਗੁਣ ਬੜੇ ਜੀ, ਸੂਰਮਾ ਕਹਿੰਦਾ ਮੇਰੇ ਜਿੰਨਾ ਤਗੜਾ ਕੋਈ ਨਹੀਂ ਜੀ। ਕਹਿੰਦੇ ਜੀ ਅਸਮਾਨ ਦੇ ਵਿੱਚੋਂ ਬਾਰਿਸ਼ ਉਤਰੀ, ਕਣੀ ਉਤਰੀ ਨਾ ਜਦੋਂ, ਬੱਦਲ ਦੀਆਂ ਕਣੀਆਂ ਜਿਸ ਤਰ੍ਹਾਂ ਪੈਂਦੀਆਂ ਨੇ, ਕਹਿੰਦੇ ਬੜੀ ਅਹੰਕਾਰ ਦੇ ਵਿੱਚ ਆਈ ਵੀ ਮੈਂ ਤਾਂ ਬੜੇ ਉੱਚੇ ਥਾਂ ਤੋਂ ਆਈ ਆ, ਮੈਂ ਤਾਂ ਥੱਲੇ ਜਾ ਕੇ ਤਬਾਹੀ ਮਚਾ ਦੇਣੀ ਹੈ।
ਕਹਿੰਦੇ ਜਦੋਂ ਇਹ ਬੜੇ ਉੱਚੇ ਥਾਂ ਤੋਂ ਆਈ ਨਾ, ਇਹਨੇ ਦੇਖਿਆ ਵੀ ਇੱਥੇ ਤਾਂ ਮਾਰੂਥਲ ਹੀ ਬੜਾ ਆ, ਜੇ ਮੈਂ ਮਾਰੂਥਲ ਤੇ ਪੈ ਗਈ ਤੇ ਮੇਰੀ ਇੱਕ ਬੂੰਦ ਦੀ ਪਾਇਆ ਕਿ ਮੈਂ ਤੇ ਸੜ ਜਾਣਾ, ਮੇਰੀ ਤਾਂ ਆਪਣੀ ਹੋਂਦ ਹੀ ਖਤਮ ਹੋ ਜਾਣੀ ਵੀ ਮੈਂ ਇੱਕ ਹੈਗੀ ਵੀ ਸਾਂ। ਕਹਿੰਦੇ ਇਹਨੇ ਆਉਂਦੇ ਆਉਂਦੀ ਨੇ ਫਿਰ ਇਹਦੇ ਅੰਦਰ ਨਿਮਰਤਾ ਆਈ, ਇਹਨੇ ਜੋਦੜੀ ਕੀਤੀ ਤੇ ਇਹਨੂੰ ਪਰਮਾਤਮਾ ਨੇ ਸਮੁੰਦਰ ਦੇ ਵਿੱਚ ਪਾ ਦਿੱਤਾ। ਸਮੁੰਦਰ ਦੇ ਵਿੱਚ ਸਿੱਪੀ ਦੇ ਮੂੰਹ ਦੇ ਵਿੱਚ ਪਾਇਆ ਤੇ ਉਹ ਸੁੱਚਾ ਮੋਤੀ ਬਣ ਗਈ। ਬਾਣੀ ਦੇ ਵਿੱਚ ਬਚਨ ਵੀ ਆਉਂਦੇ ਨੇ ਨਾ, ਕਬੀਰ ਨਿਰਮਲ ਬੂੰਦ ਆਕਾਸ਼ ਕੀ ਪਰ ਗਈ ਭੂਮ ਵਿਕਾਰ, ਬਿਨ ਸੰਗਤ ਇਉ ਮਾਨਈ ਹੋਏ ਗਈ ਭੱਠ ਛਾਰ। ਕਹਿੰਦੇ ਮਾਲਕ ਤੇ ਭਲੇ ਉਹ ਨਿਰਮਲ ਬੂੰਦ ਹੈ, ਮਾਲਕ ਤੇ ਨਾਮ ਰੂਪੀ ਅੰਮ੍ਰਿਤ ਦਿੰਦਾ ਜੀ। ਜਿਹੜੇ ਸੰਗਤ ਹੀ ਨਹੀਂ ਕਰਦੇ, ਜਿਹੜੇ ਗੁਰੂ ਦੇ ਬਚਨਾਂ ਅਨੁਸਾਰ ਚੱਲਦੇ ਨੇ, ਕਹਿੰਦੇ ਐ ਭੱਠ ਛਾਰ ਹੋ ਜਾਂਦੇ ਜੀ। ਕਬੀਰ ਨਿਰਮਲ ਬੂੰਦ ਆਕਾਸ਼ ਕੀ ਲੀਨੀ ਭੂਮ ਮਿਲਾਏ, ਅਨਕ ਸਿਆਣੇ ਪਚ ਗਏ ਨਾ ਨਿਰਵਾਰੀ ਜਾਏ। ਕਹਿੰਦੇ ਜਿਹੜੇ ਸਿਆਣੇ ਹੁੰਦੇ ਨੇ ਨਾ, ਉਹ ਕਹਿੰਦੇ ਕੋਈ ਗੱਲ ਨਹੀਂ, ਖੇਤ ਦੇ ਵਿੱਚ ਪੈ ਗਈ ਹੈ ਨਾ, ਉਹ ਤਰ੍ਹਾਂ ਪਾਣੀ ਲਗਾਉਣਾ ਸੀ, ਇਸੇ ਵੱਤਰ ਦੇ ਵਿੱਚ ਹੀ ਆਪਾਂ ਫਸਲ ਬੀਜ ਦੇਣੀ ਹੈ। ਬੜੇ ਸਿਆਣੇ ਨੇ ਇਹਨੂੰ ਸਹੀ ਵਰਤੋਂ ਕੀਤੀ। ਇਸੇ ਤਰ੍ਹਾਂ ਹੀ ਦਾਤਾ ਜੀ ਦ੍ਰਿੜ ਕਰਵਾਉਂਦੇ ਨੇ, ਕਹਿੰਦੇ ਉਹ ਭਲਿਆ ਆਪਣੇ ਗੁਣਾਂ ਦਾ, ਆਪਣੇ ਮਾਣ ਰੁਤਬਿਆਂ ਦਾ ਅਹੰਕਾਰ ਨਾ ਕਰੀ, ਇੱਥੇ ਨਿਮਾਣਾ ਬਣ। ਭੂਮਣ ਮੈਂ ਤੂੰ ਭੂਮਾ ਕਹੀਏ। ਸਭ ਤੋਂ ਵੱਧ ਜ਼ਮੀਨ ਕਿਹਦੀ ਹੈ ਜੀ? ਕਹਿੰਦੇ ਰੱਬ ਦੀ। ਕਿੰਨੇ ਖੰਡਾਂ ਬ੍ਰਹਮੰਡਾਂ ਦਾ ਮਾਲਕ ਜੀ ਉਹ, ਉਹਦੇ ਜਿੰਨੀ ਜ਼ਮੀਨ ਕਿਸੇ ਕੋਲ ਹੈਗੀ? ਕਿਤੇ ਆਪਣੇ ਆਪ ਨੂੰ ਪਰਖਣਾ ਹੋਵੇ ਨਾ ਤੇ ਮਾਲਕ ਨਾਲ ਪਰਖ ਲਿਆ ਕਰੀਏ। ਪਤਾ ਨਹੀਂ ਕਿੰਨਾ ਉਹ ਖੰਡਾਂ ਬ੍ਰਹਮੰਡਾਂ ਦਾ ਮਾਲਕ ਹੈ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਉਹ ਤਾਂ ਕਰੋੜਾਂ ਬ੍ਰਹਮੰਡਾਂ ਦਾ ਮਾਲਕ ਹੈ ਤੇ ਉਹਦੀ ਧਰਤੀ ਹੈ ਜੀ ਸਾਰੀ, ਉਹਨੇ ਬਣਾਈ, ਉਹਨੇ ਸਾਜੀ। ਹੁਣੇ ਆਪਾਂ ਹੁਕਮਨਾਮੇ 'ਚ ਸਰਵਣ ਕੀਤਾ ਨਾ ਜੀ, ਆਪੇ ਕੰਡਾ ਆਪ ਤਰਾਜੀ, ਪ੍ਰਭ ਆਪੇ ਤੋਲ ਤੁਲਾਇਆ, ਆਪੇ ਸ਼ਾਹ ਆਪੇ ਵਣਜਾਰਾ, ਆਪੇ ਵਣਜ ਕਰਾਇਆ, ਆਪੇ ਧਰਤੀ ਸਾਜੀਨ ਪਿਆਰੇ, ਪਿੱਛੇ ਟੰਕ ਚੜਾਇਆ। ਕਹਿੰਦੇ ਆਪ ਹੀ ਪਰਮਾਤਮਾ ਧਰਤੀ ਨੂੰ ਸਾਜਣ ਵਾਲਾ ਤੇ ਆਪ ਹੀ ਉਹਨੇ ਇੱਕ ਛਾਬੇ ਦੇ ਵਿੱਚ ਉਹਨੇ ਪੰਜ ਤੱਤਾਂ ਰੂਪੀ ਵੱਟਾ ਵੀ ਪਾਇਆ ਹੋਇਆ, ਆਪੇ ਟੰਕ ਚੜਾਇਆ। ਪੰਜ ਤੱਤਾਂ ਰੂਪੀ ਉਹਨੇ ਆਪ ਹੀ ਵੱਟਾ ਵੀ ਪਾਇਆ ਹੋਇਆ ਹੈ, ਜਿਹੜੀ ਉਹਨੇ ਖੇਡ ਰਚੀ ਹੈ ਪੰਜਾਂ ਤੱਤਾਂ ਦੀ।
ਕਹਿੰਦੇ ਭਲਿਆ ਮਾਲਕ ਦੇ ਘਰ ਦੇ ਵਿੱਚ ਆ ਕੇ ਨਾ ਬੁੱਧਵਾਰ ਆਪੇ ਬੁੱਧ ਸਾਰ, ਉਹ ਪਰਮਾਤਮਾ ਆਪ ਹੀ ਜਿਸ ਮਨੁੱਖ ਨੂੰ ਸ੍ਰੇਸ਼ਟ ਬੁੱਧੀ ਦੇ ਦਿੰਦਾ ਹੈ, ਉਹਦੇ ਨਾਲ ਹੋਣਾ ਕੀ ਜਿਹਨਾਂ ਨੂੰ ਚੰਗੀ ਮੱਤ ਦੇ ਦਿੰਦਾ ਮਾਲਕ ਜੀ। ਗੁਰਮੁਖ ਕਰਨੀ ਸ਼ਬਦ ਵਿਚਾਰ, ਕਹਿੰਦੇ ਫਿਰ ਉਹਨਾਂ ਨੂੰ ਪਰਮਾਤਮਾ ਜਿਹਨਾਂ ਨੂੰ ਸ੍ਰੇਸ਼ਟ ਮੱਤ ਦਿੰਦਾ ਨਾ, ਗੁਰੂ ਦੇ ਨਾਲ ਜੋੜ ਦਿੰਦਾ ਜੀ। ਗੁਰਮੁਖ ਉਹਨਾਂ ਨੂੰ ਗੁਰੂ ਦੇ ਸਨਮੁਖ ਕਰ ਦਿੰਦਾ ਆ, ਤੇ ਗੁਰੂ ਦੇ ਸਨਮੁਖ ਕਰਕੇ ਸ਼ਬਦ ਵਿਚਾਰ, ਉਹ ਸ਼ਬਦ ਦੀ ਵਿਚਾਰ ਕਰਕੇ ਕੀ ਕਰਦੇ ਆ ਜੀ? ਕਰਨੀ, ਕਰਨੀ ਦਾ ਭਾਵ ਕਰੈਕਟਰ, ਆਚਰਣ ਆਪਣਾ ਉੱਚਾ ਬਣਾ ਲੈਂਦੇ ਨੇ। ਉਹ ਲੋਕਾਂ ਦੇ ਮਗਰ ਨਹੀਂ ਤੁਰਦੇ ਵੀ ਲੋਕ ਕੀ ਕਰਦੇ ਨੇ, ਉਹ ਕਹਿੰਦੇ ਨਹੀਂ ਮੈਂ ਆਪਣਾ ਆਚਰਣ ਉੱਚਾ ਬਣਾਉਣਾ ਹੈ। ਕਿ ਗੁਰੂ ਨਾਨਕ ਪਿਤਾ ਜੀ ਦੇ ਬਚਨ ਆਉਂਦੇ ਨੇ, ਕਈ ਤੇ ਖਿਮਾ ਕਰਿਓ ਧੂਫਾਂ ਅਗਰਬੱਤੀਆਂ ਲਾਈ ਫਿਰਦੇ ਨੇ। ਗੁਰੂ ਪਾਤਸ਼ਾਹ ਕਹਿੰਦੇ ਭਲਿਆ ਤੇਰੇ ਜੀਵਨ ਦੇ ਵਿੱਚੋਂ ਸੁਗੰਧੀ ਆਉਣੀ ਚਾਹੀਦੀ ਹੈ। ਤੇਰਾ ਨਾਮ ਕਰੀ ਚੰਨ ਨਾਠੀਆਂ, ਵਾਹਿਗੁਰੂ ਜੀ ਮੈਂ ਤੁਹਾਡੇ ਨਾਮ ਨੂੰ ਚੰਦਨ ਬਣਾ ਲਿਆ ਜੀ। ਜੇ ਮਨ ਉਰਸਾ ਹੋਏ, ਮਨ ਨੂੰ ਉਰਸਾ ਬਣਾਉਣਾ ਹੈ ਜਿਹਦੇ ਤੇ ਚੰਦਨ ਨੂੰ ਘਸਾਇਆ ਜਾਂਦਾ ਹੈ ਪੱਥਰ ਦੀ ਸਿੱਲ ਤੇ। ਕਰਨੀ ਕੁੰਗੂ, ਕਹਿੰਦੇ ਉੱਚਾ ਆਚਰਣ ਬਣਾਇਓ ਇਹ ਕੇਸਰ ਜੇ। ਕਰਨੀ ਕੁੰਗੂ ਜੇ ਰਲੇ ਘਟ ਅੰਤਰ ਪੂਜਾ, ਕਹਿੰਦੇ ਆਪਣੇ ਆਪ ਹੀ ਅੰਦਰੇ ਪੂਜਾ ਚੱਲਣੀ ਸ਼ੁਰੂ ਹੋ ਜਾਣੀ ਹੈ। ਬਾਹਰੀ ਪੂਜਾ ਦੀ ਲੋੜ ਨਹੀਂ ਪੈਣੀ ਸਾਨੂੰ, ਵਿਖਾਵਿਆਂ ਵਾਲੀ ਪੂਜਾ ਦੀ ਲੋੜ ਨਹੀਂ ਪੈਣੀ, ਆਪਣੇ ਆਪ ਹੀ ਅੰਦਰ ਪੂਜਾ ਚੱਲਣੀ ਸ਼ੁਰੂ ਹੋ ਜਾਣੀ। ਅੱਜ ਜ਼ਿਆਦਾਤਰ ਬਾਹਰੋਂ ਹੀ ਵਿਖਾਵੇ ਵਾਲੀਆਂ ਪੂਜਾ ਰਹਿ ਗਈਆਂ, ਅੰਦਰ ਤੇ ਪੂਜਾ ਚੱਲਦੀ ਹੀ ਨਹੀਂ ਪਈਆਂ। ਬਾਹਰੋਂ ਵਿਖਾਵੇ ਵਾਲਾ ਰਹਿ ਗਿਆ ਜੀ, ਅੰਦਰ ਤੇ ਗੁਰੂ ਦਾ ਸ਼ਬਦ, ਅੰਦਰ ਤੇ ਬਾਣੀ ਚੱਲਦੀ ਨਹੀਂ ਪਈ। ਗੁਰਮੁਖ ਕਰਨੀ ਸ਼ਬਦ ਵਿਚਾਰ। ਇੱਥੇ ਆ ਕੇ ਨਾ ਜਦੋਂ ਆਉਂਦੇ ਆ ਨਾ ਜੀ, ਸ੍ਰੇਸ਼ਟ ਮਤ ਵੀ ਮੰਗਿਆ ਕਰੀਏ। ਇੱਕ ਪਾਵਨ ਸ਼ਬਦ ਹੁੰਦਾ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ, ਕਿਉਂਕਿ ਅਸੀਂ ਜਿੰਨੇ ਕਰਮ ਕਰਦੇ ਆ ਨਾ, ਅਸੀਂ ਆਪਣੇ ਅਨੁਸਾਰ ਹੀ ਸਮਝੀ ਬੈਠੇ ਹਾਂ ਵੀ ਸਭ ਕੁਝ ਅਸੀਂ ਜੋ ਕਰਨ ਦੇ ਅਸੀਂ ਠੀਕ ਕਰਨ ਦੇ ਆ, ਕਿਉਂਕਿ ਆਪਣੇ ਆਪ ਨੂੰ ਸਿਆਣਾ ਤੇ ਸਮਝੀ ਜਾਂਦੇ ਹਾਂ ਅਸੀਂ। ਇੱਥੇ ਤੇ ਅਣਜਾਣ ਬਣ ਕੇ ਆਵਾਂਗੇ ਤੇ ਕੁਝ ਸਿੱਖ ਕੇ ਲੈ ਜਾਵਾਂਗੇ। ਜਿਸ ਤਰ੍ਹਾਂ ਕਿਸੇ ਕੋਲ ਕੋਈ ਕੰਮ ਸਿੱਖਣ ਚਲੇ ਜਾਵੇ ਨਾ, ਉਹ ਆਪਣੇ ਉਸਤਾਦ ਨੂੰ ਵੀ ਕਹੇ ਮੈਨੂੰ ਸਭ ਕੁਝ ਪਤਾ, ਤੇ ਉਹਨੂੰ ਕੋਈ ਆ ਕੇ ਕਹਿ ਦਵੇ ਨਾ ਵੀ ਇਹਨੂੰ ਸਿਖਾਉਂਦੇ ਕਿਉਂ ਨਹੀਂ ਜੇ, ਉਹ ਅੱਗੋਂ ਇਹੋ ਉਸਤਾਦ ਕਹਿ ਦਿੰਦਾ ਨਾ, ਕਹਿੰਦਾ ਜੀ ਇਹਨੂੰ ਸਭ ਕੁਝ ਆਉਂਦਾ, ਇਹਨੂੰ ਨਹੀਂ ਲੋੜ ਮੇਰੀ। ਕਿਉਂਕਿ ਜਿਹੜਾ ਸਿੱਖਣਾ ਹੀ ਨਹੀਂ ਚਾਹੁੰਦਾ ਉਹਨੂੰ ਉਸਤਾਦ ਵੀ ਕੀ ਸਿਖਾਵੇ। ਜਿਹੜਾ ਇੱਥੇ ਆ ਕੇ ਵੀ ਗੁਰੂ ਗ੍ਰੰਥ ਸਾਹਿਬ ਦੇ ਦਰ ਤੇ ਆ ਕੇ ਆਪਣੀਆਂ ਸਿਆਣਪਾਂ ਅੱਗੇ ਰੱਖੇ, ਗੁਰੂ ਉਹਨੂੰ ਕਿੱਥੋਂ ਸਿਖਾ ਦੇਵਣ। ਇੱਥੇ ਤੇ ਆ ਕੇ ਜਿਹੜਾ ਨਿਮਾਣਾ ਬਣ ਕੇ ਆ ਗਿਆ ਨਾ, ਮਾਲਕ ਤੇ ਸਾਰੀਆਂ ਬਖਸ਼ਿਸ਼ਾਂ ਉਹਦੀ ਝੋਲੀ ਦੇ ਵਿੱਚ ਪਾ ਦਿੰਦੇ ਨੇ।
ਇੱਥੇ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਪਾਵਨ ਬਚਨ ਆਉਂਦਾ ਆ। ਅਸੀਂ ਤਾਂ ਖਿਮਾ ਕਰੋ ਥੋੜੀ ਜਿਹੀ ਸੇਵਾ ਕਰ ਲਈਏ ਨਾ, ਜਾਂ ਥੋੜਾ ਜਿਹਾ ਕੋਈ ਆਪਣਾ ਕੋਈ ਚੰਗਾ ਕੰਮ ਕਰ ਲਈਏ, ਉਹਦਾ ਹੀ ਬਸ ਵੀ ਮੈਂ ਕਰ ਲਿਆ ਜੀ, ਮੈਂ ਮੈਨੂੰ ਪਤਾ ਜੀ, ਮੈਨੂੰ ਪਤਾ ਜੀ। ਦਾਤੇ ਕਹਿੰਦੇ ਨਹੀਂ ਉਹ ਭਲਿਆ, ਕਈ ਪਾਠ ਹੀ ਪੜ੍ਹੀ ਜਾਂਦੇ ਨੇ, ਪਾਠ ਪੜ੍ਹਿਓ, ਬਾਣੀ ਦੇ ਬਚਨ ਨੇ ਜੀ। ਕਈ ਵੇਦਾਂ ਆਦਿਕਾਂ ਸਿਮਰਤੀਆਂ ਆਦਿਕ ਦੇ ਪਾਠ ਹੀ ਕਰੀ ਜਾਂਦੇ ਨੇ, ਇਹੋ ਹੀ ਕਰੀ ਜਾਓ ਜੀ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਕਈ ਵੇਦਾਂ ਦੀ ਵਿਚਾਰ ਹੀ ਕਰੀ ਜਾਂਦੇ, ਆਹ ਪਾਪ ਹੈ ਤੇ ਆਹ ਪੁੰਨ ਹੈ, ਕਿਉਂਕਿ ਉਹਨਾਂ ਦੇ ਵਿੱਚ ਜੋ ਲਿਖਿਆ ਜੀ ਉਹ ਸਾਰੀ ਉਮਰ ਇਹਨਾਂ ਗੱਲਾਂ 'ਚ ਪਏ ਰਹਿੰਦੇ, ਆਹ ਪਾਪ ਹੈ ਤੇ ਆਹ ਪੁੰਨ ਹੈ। ਨਿਵਲ ਭੁਯੰਗਮ ਸਾਧੇ, ਕਈ ਜੋਗੀਆਂ ਵਾਲੇ ਆਸਣ ਹੀ ਕਰੀ ਜਾਂਦੇ ਪਏ ਨੇ। ਪੰਚ ਜਨਾਂ ਸਿਉ ਸੰਗ ਨ ਛੁਟਕਿਓ ਅਧਿਕ ਅੰਗਦ ਬਾਂਧੇ। ਕਹਿੰਦੇ ਪੰਜਾਂ ਦੇ ਨਾਲੋਂ ਤੇ ਖਹਿੜਾ ਛੁੱਟਿਆ ਹੀ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਮਨੁੱਖ ਹੋਰ ਹੰਕਾਰੀ ਬਣ ਗਿਆ। ਮੈਂ ਇੰਨੇ ਪਾਠ ਕਰ ਲੈਣਾ, ਮੈਂ ਇੰਨੀ ਸੇਵਾ ਕਰਦਾ, ਹਰ ਚੀਜ਼ ਦੇ ਨਾਲ ਮੈਂ ਲੱਗ ਗਈ ਜੀ। ਤੇ ਰਹਾਉ ਦੀ ਪੰਕਤੀ ਪਤਾ ਫਿਰ ਕਿਹੜੀ ਆ ਜਾਂਦੀ ਜੀ? ਕਹਿੰਦੇ ਉਹ ਭਲਿਆ ਗੁਰੂ ਦੇ ਦਰ ਤੇ ਆ ਕੇ ਨਾ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੇ ਬੁੱਧ ਬਬੇਕਾ। ਮਾਲਕ ਜੀ ਮੈਂ ਸਾਰੇ ਇਹ ਕਰਮ ਕਰਕੇ ਵੇਖ ਲਏ, ਮੈਂ ਥੱਕ ਹਾਰ ਕੇ ਤੁਹਾਡੇ ਦੁਆਰੇ ਆ ਗਿਆ, ਮੈਨੂੰ ਪਰਖ ਕਰਨ ਦੀ ਬੁੱਧੀ ਦਿਓ। ਹਾਰ ਪਰਿਓ ਸੁਆਮੀ ਕੈ ਦੁਆਰੇ ਦੀਜੇ ਬੁੱਧ ਬਬੇਕਾ, ਮੈਨੂੰ ਪਰਖ ਕਰਨ ਦੀ ਬੁੱਧੀ ਦਿਓ। ਕਦੇ ਆ ਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਦਰ ਤੋਂ ਮਤ ਮੰਗੀ ਜੀ? ਸਾ ਬੁੱਧ ਦੀਜੇ, ਆਹ ਬੁੱਧ ਮੰਗਿਆ ਕਰੀਏ ਜੀ। ਜਿਤ ਵਿਸਰੇ ਨਾਹੀ, ਤੇ ਵਿਸਰੋ ਹੀ ਨਾ ਵਾਹਿਗੁਰੂ ਜੀ, ਮੈਨੂੰ ਇਹੋ ਜਿਹੀ ਬੁੱਧ ਦੇ ਦਿਓ। ਅਸੀਂ ਬੁੱਧ ਮੰਗੀ ਨਹੀਂ ਤੇ ਤਦੇ ਭੁੱਲ ਜਾਂਦਾ ਜੀ ਸਾਨੂੰ, ਜਦੋਂ ਦੁੱਖ ਹੁੰਦਾ ਸਾਨੂੰ ਭੁੱਲ ਜਾਂਦਾ, ਸੁੱਖ ਆਉਂਦਾ ਤੇ ਉਦੋਂ ਵੀ ਭੁੱਲ ਜਾਂਦਾ ਜੀ। ਕੋਈ ਗੱਲ ਨਹੀਂ ਜੀ, ਰੱਬ ਜਾਣੀ ਜਾਣਿਆ ਜੀ, ਗੁਰੂ ਜਾਣੀ ਜਾਣਿਆ ਜੀ। ਇਹ ਤੇ ਮਾਲਕ ਦਾ ਨਾਮ ਨਹੀਂ ਭੁੱਲਣਾ ਚਾਹੀਦਾ, ਭਾਵੇਂ ਸੁੱਖ ਹੋਵੇ ਤੇ ਭਾਵੇਂ ਦੁੱਖ ਹੋਵੇ। ਤੇ ਜਦੋਂ ਇਹ ਦੋਵੇਂ ਘੜੀਆਂ ਆ ਜਾਂਦੀਆਂ, ਮਨੁੱਖ ਉਦੋਂ ਹੀ ਰੱਬ ਨੂੰ ਭੁੱਲ ਜਾਂਦਾ ਹੈ, ਉਦੋਂ ਹੀ ਭੁੱਲਦਾ ਹੈ। ਇਹ ਤਾਂ ਜਿਸ ਤਰ੍ਹਾਂ ਮੱਛੀ ਵੇਖੋ ਪਾਣੀ ਤੋਂ ਬਗੈਰ ਤੜਫਦੀ ਨਾ, ਸਿੱਖ ਦਾ ਇਹੋ ਜਿਹਾ ਜੀਵਨ ਹੋਵੇ ਉਹ ਬਾਣੀ ਤੋਂ ਬਗੈਰ ਉਹਦੇ ਅੰਦਰ ਤੜਫਣੀ ਮਿੱਟੀ ਲੱਗ ਜਾਵੇ ਵੀ ਨਹੀਂ ਅੱਜ ਮਾਲਕ ਦਾ ਨਾਮ ਨਹੀਂ ਜਪਿਆ, ਮੈਨੂੰ ਕੋਈ ਘਾਟਾ ਪਿਆ ਆ। ਕਿਤੇ ਗਾਂ ਨੇ ਨਵਾਂ ਨਵਾਂ ਬੱਚਾ ਦਿੱਤਾ ਹੋਵੇ ਨਾ, ਤੇ ਉਹਦੇ ਬੱਚੇ ਨੂੰ ਕਿਤੇ ਦੂਰ ਬੰਨ੍ਹ ਦਈਏ ਥੋੜਾ ਜਿਹਾ, ਉਹ ਗਾਂ ਦਾ ਹਾਲ ਵੇਖਿਓ ਫਿਰ ਕਰਦੀ ਕੀ ਹੈ, ਉਹ ਕਿੱਲਾ ਤੜਾਉਣ ਤੱਕ ਜਾਂਦੀ ਹੈ। ਬਾਣੀ ਦੇ ਬਚਨ ਨੇ, ਮੋਹੇ ਲਾਗਤੀ ਤਾਲਾ ਬੇਲੀ, ਬਛਰੇ ਬਿਨ ਗਾਏ ਅਕੇਲੀ। ਕਹਿੰਦੇ ਇਸ ਤਰ੍ਹਾਂ ਖਿਮਾ ਕਰੇ ਤੇ ਗਾਂ ਨੂੰ ਥੋੜਾ ਸਮਝਾਇਆ ਸਮਝਾਉਣਾ ਜੀ। ਪਰ ਜਿਸ ਤਰ੍ਹਾਂ ਵੇਖੋ ਪਸ਼ੂ ਹੈ, ਅਜੇ ਉਹ ਆਪਣੇ ਬੱਚੇ ਤੋਂ ਬਗੈਰ ਕਿੰਨੀ ਉਹਦੇ ਅੰਦਰ ਵੇਖੋ ਐ ਜਿਹੜੀ ਤਾਲਾ ਬੇਲੀ ਉਹਨੂੰ ਤੜਫਣੀ ਮਿੱਟੀ ਲੱਗਦੀ ਹੈ। ਆਪਾਂ ਕਹਿੰਦੇ ਕਿੰਨੂੰ ਵੇਖ ਕਿੰਨੀ ਵੇਖੋ ਇਹਨੂੰ ਤੜਫਣੀ ਮਿੱਟੀ ਲੱਗੀ ਹੈ, ਵੀ ਲਾਗੇ ਹੀ ਸਾਹਮਣੇ ਤਾਂ ਬੱਝਾ ਹੈ, ਥੋੜਾ ਦੂਰ ਹੀ ਬੰਨਿਆ ਹੈ। ਦਾਤਾ ਕਹਿੰਦੇ ਇੰਨੀ ਤੜਫ ਹੋਣੀ ਚਾਹੀਦੀ ਹੈ। ਮੋਹੇ ਲਾਗਤੀ ਤਾਲਾ ਬੇਲੀ, ਬਛਰੇ ਬਿਨ ਗਾਏ ਅਕੇਲੀ, ਪਾਣੀਆਂ ਬਿਨ ਮੀਨ ਤਲਫੈ। ਜਿਸ ਤਰ੍ਹਾਂ ਪਾਣੀ ਤੋਂ ਬਾਹਰ ਮੱਛੀ ਨੂੰ ਕੱਢ ਦਈਏ ਤੇ ਕਿਸ ਤਰ੍ਹਾਂ ਤੜਫਦੀ ਏ। ਕਹਿੰਦੇ ਇਸ ਤਰ੍ਹਾਂ ਭਲਿਆ ਤੇਰੇ ਅੰਦਰ ਤੈਨੂੰ ਘਾਟ ਲੱਗੇ ਵੀ ਅੱਜ ਮੈਂ ਗੁਰੂ ਘਰ ਨਹੀਂ ਗਿਆ, ਅੱਜ ਮੈਂ ਪਾਠ ਨਹੀਂ ਕੀਤਾ, ਅੱਜ ਮੈਂ ਬਾਣੀ ਨਹੀਂ ਪੜ੍ਹੀ, ਇੰਨੀ ਸਾਨੂੰ ਜੇ ਘਾਟ ਮਹਿਸੂਸ ਹੋਣ ਲੱਗ ਪਈ ਨਾ, ਸਮਝ ਲਓ ਜੀ ਗੁਰੂ ਨੇ ਉਹਦੇ ਤੇ ਮਿਹਰ ਕਰ ਦਿੱਤੀ। ਜਿਹਨੂੰ ਨਹੀਂ ਇਹ ਘਾਟ ਅਜੇ ਮਹਿਸੂਸ ਹੁੰਦੀ, ਸਮਝ ਲਓ ਅਜੇ ਜੁੜਿਆ ਨਹੀਂ ਜੀ। ਹਾਂ, ਜੋਦੜੀਆਂ ਜ਼ਰੂਰ ਕਰੇ ਵੀ ਨਾ ਦਾਤਾ ਇਹੋ ਜਿਹੀ ਤੜਫਣੇ ਅਜੇ ਇਹੋ ਜਿਹੀ ਲਗਨ ਨਹੀਂ ਹੈਗੀ ਜਿਹੜੇ ਆਪ ਜੀ ਦੇ ਬਚਨ ਸੁਣਦੇ, ਇੰਨਾ ਤਾਂ ਅਰਦਾਸ ਤੇ ਕਰ ਸਕਦੇ ਨਾ ਜੀ ਅਸੀਂ ਸਾਰੇ। ਸਾ ਬੁੱਧ ਦੀਜੇ ਜਿਤ ਵਿਸਰੇ ਨਾਹੀ, ਸਾ ਮਤ ਦੀਜੇ ਜਿਤ ਤੁਧ ਧਿਆਈ। ਮਾਲਕ ਜੀ ਇਹੋ ਜਿਹੀ ਮੱਤ ਦੇ ਦਿਓ ਮੈਂ ਤੁਹਾਨੂੰ ਹੀ ਧਿਆਉਂਦਾ ਰਵਾਂ ਜੀ, ਮੈਂ ਤੁਹਾਨੂੰ ਧਿਆਵਾਂ ਜੀ। ਸਾਂਸ ਸਾਂਸ ਤੇਰੇ ਗੁਣ ਗਾਵਾਂ, ਓਟ ਨਾਨਕ ਗੁਰ ਚਰਨਾਂ ਜੀਓ। ਮਾਲਕ ਜੀ ਹਰ ਸਵਾਸ ਸਵਾਸ ਦੇ ਨਾਲ ਮੈਂ ਤੁਹਾਡੇ ਗੁਣਾਂ ਨੂੰ ਗਾਵਾਂ ਜੀ, ਤੇ ਤੁਹਾਡਾ ਹੀ ਓਟ ਆਸਰਾ ਲਵਾਂ, ਤੁਹਾਡੇ ਤੋਂ ਸਿਵਾਏ ਹੋਰ ਕਿਸੇ ਦਾ ਮੈਂ ਓਟ ਆਸਰਾ ਲਵਾਂ ਹੀ ਨਾ। ਆ ਮੇਰੇ ਤੇ ਕਿਰਪਾ ਕਰ ਦਿਓ ਜੀ। ਗੁਰੂ ਪਿਤਾ ਜੀ ਬਖਸ਼ਿਸ਼ ਕਰਦੇ ਪਏ ਨੇ, ਬੁੱਧਵਾਰ ਆਪੇ ਬੁੱਧ ਸਾਰ, ਗੁਰਮੁਖ ਕਰਨੀ ਸ਼ਬਦ ਵਿਚਾਰ, ਨਾਮ ਰਤੇ ਮਨ ਨਿਰਮਲ ਹੋਏ। ਕਹਿੰਦੇ ਜਿਉਂ-ਜਿਉਂ ਫਿਰ ਗੁਰੂ ਸ਼ਬਦ ਦੇ ਵਿੱਚ ਨਾਮ ਨੂੰ ਦੇ ਨਾਲ ਜੋੜ ਦਿੰਦਾ ਹੈ, ਜਦੋਂ ਨਾਮ ਦੇ ਵਿੱਚ ਰਤਿਆ ਜਾਂਦਾ ਨਾ, ਉਹਦਾ ਮਨ ਨਿਰਮਲ ਹੁੰਦਾ ਹੈ। ਮਨ ਨੇ ਨਿਰਮਲ ਹੋਣਾ ਹੈ, ਮਨ ਦੇ ਅੰਦਰ ਹੀ ਤੇ ਖੋਟ ਹੈ, ਮਨ ਦੇ ਅੰਦਰ ਹੀ ਤੇ ਵਿਚਾਰ ਆਉਂਦੇ ਨੇ ਇਹੋ ਜਿਹੇ ਵਿਆਹ ਕਰ। ਸਾਡਾ ਮਨ ਤੇ ਇਹੋ ਜਿਹਾ ਜੀ, ਇਹ ਤੇ ਕਈ ਵਾਰ ਗੁਰੂ ਘਰ ਆਉਣ ਲੱਗੀ ਹੈ ਨਾ, ਮਾੜੀ ਜਿਹੀ ਕਿਤੇ ਬਾਰਿਸ਼ ਹੀ ਪੈਣ ਲੱਗ ਪਏ ਨਾ, ਕਹਿੰਦਾ ਚਲੋ ਕੋਈ ਗੱਲ ਨਹੀਂ ਜੀ, ਛੱਡੋ ਖਹਿੜਾ, ਭਾਵੇਂ ਲਾਗੇ ਪਹੁੰਚਿਆ ਫਿਰ ਵੇਖ ਵਾਪਸ ਚਲੇ ਜਾਂਦਾ ਜੀ, ਜਾਂ ਕੋਈ ਰਸਤੇ 'ਚੋਂ ਕਹਿ ਦੇਵੇ ਫਿਰ ਵਾਪਸ ਚਲੇ ਜਾਂਦਾ ਜੀ। ਇਹ ਤੇ ਚਾਹੀਦਾ ਕੋਈ ਭੈਣ ਭਰਾ ਵੀ ਸੱਜਣ ਮਿੱਤਰ ਵੀ ਆਵੇ, ਆਖੋ ਜੀ ਕੋਈ ਗੱਲ ਨਹੀਂ ਜੀ ਪਹੁੰਚੋ ਤੁਸੀਂ, ਮੈਂ ਜੀ ਦਰਸ਼ਨ ਦੀਦਾਰੇ ਕਰਕੇ ਆਇਆ ਜੀ, ਮੈਂ ਤਾਂ ਦਰਸ਼ਨ ਦੀਦਾਰੇ ਕਰਕੇ ਆਇਆ।
ਇਹ ਤੇ ਇੰਨੀ ਤੜਫ ਹੋਵੇ, ਫਰੀਦਾ ਗਲੀਏ ਚਿੱਕੜ ਦੂਰ ਘਰ। ਮੈਂ ਕਹਿੰਦਾ ਜੀ ਅੱਜ ਤੇ ਰਸਤੇ ਪੱਕੇ, ਪੁਰਾਣੇ ਸਮੇਂ ਦੇ ਰਸਤੇ ਵੀ ਕੱਚੇ ਹੁੰਦੇ ਸੀ ਜੀ, ਕਈ ਦਰਿਆ ਲੰਘ ਲੰਘ ਕੇ ਆਉਂਦੇ ਸੀ। ਭਾਈ ਲੰਗਾਹ ਵਰਗੇ ਰੋਜ਼ਾਨਾ ਬਿਆਸ ਦਰਿਆ ਪਾਰ ਕਰਕੇ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਆਉਂਦੇ ਸੀ ਰੋਜ਼ਾਨਾ ਭਾਈ ਲੰਗਾਹ ਜੀ। ਕਿੰਨੇ ਕਿੰਨੀ ਤੜਫ ਵਾਲੇ ਜੀ। ਅਸੀਂ ਤੇ ਅੱਜ ਕਿਵੇਂ ਕਰੋ, ਅੱਜ ਏਡੀ ਏਡੀ ਦੂਰ ਜਾਣ ਦੀ ਲੋੜ ਹੀ ਨਹੀਂ, ਹਰ ਨਗਰ ਦੇ ਅੰਦਰ ਗੁਰੂ ਘਰ ਨੇ ਜੀ। ਅਸੀਂ ਫਿਰ ਵੀ ਵੇਖ ਲਓ, ਨਹੀਂ ਇੰਨੀ ਤੜਫ ਨਹੀਂ ਸਾਡੇ ਅੰਦਰ। ਬਾਣੀ ਵਿੱਚ ਇਹੋ ਜਿਹੇ ਬਚਨ ਵੀ ਆਉਂਦੇ ਨੇ, ਝੱਖੜ ਝਾਂਗੀ ਮੀਂਹ ਵਰਸੇ ਭੀ ਗੁਰ ਦੇਖਣ ਜਾਈ। ਭਾਵੇਂ ਝੱਖੜ ਵਰਦੇ ਮੀਂਹ ਵਰਸਦਾ ਹੀ, ਫਿਰ ਵੀ ਗੁਰੂ ਦੇ ਦੀਦਾਰੇ ਕਰਨ ਸਿੱਖ ਜਾਂਦੇ ਸੀ। ਫਰੀਦਾ ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹ। ਕਹਿੰਦੇ ਜੇ ਨੇਹ ਤੇਰਾ ਪਿਆਰ ਆ ਨਾ, ਫਿਰ ਨਹੀਂ ਤੂੰ ਰੁਕ ਸਕਦਾ ਭਲਿਆ। ਚੱਲਾਂ ਤਾਂ ਭਿੱਜੇ ਕੰਬਲੀ, ਰਹਾਂ ਤਾਂ ਟੁੱਟੇ ਨੇਹ, ਭਿੱਜੋ ਸਿੱਜੋ ਕੰਬਲੀ ਅੱਲੇ ਵਰਸੇ ਮੀਂਹ, ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹ। ਮੇਰਾ ਪਿਆਰ ਨਾ ਟੁੱਟ ਜਾਵੇ ਕਿਤੇ, ਮੈਂ ਮੇਰਾ ਪਿਆਰ ਨਾ ਟੁੱਟ ਜਾਵੇ। ਮਾਲਕ ਨੇ ਇੰਨੀ ਕੁ ਅਜੇ ਤੱਕ ਕਿਰਪਾ ਕੀਤੀ ਜੀ, ਜਿਹੜਾ ਮਰਜ਼ੀ ਕੋਈ ਰਿਸ਼ਤੇਦਾਰ ਭੈਣ ਭਰਾ ਆ ਜਾਵੇ ਨਾ, ਜਦੋਂ ਕਥਾ ਦਾ ਟਾਈਮ ਹੋ ਜਾਂਦਾ ਨਾ, ਆਖੀਦਾ ਨਹੀਂ ਜੀ ਸਾਡਾ ਟਾਈਮ ਹੋ ਗਿਆ, ਬਸ ਆ ਗਏ ਜੀ, ਜੇ ਜਾਣਾ ਹੈ ਤੇ ਸਾਡੀ ਫਤਿਹ ਦੀ ਸਾਂਝ ਜੀ ਤੁਹਾਡੇ ਨਾਲ ਜੀ, ਟਾਈਮ ਹੋ ਗਿਆ ਜੀ। ਬਿਲਕੁਲ ਅਸੀਂ ਵੀ ਜੇ ਦਰਸ਼ਨ ਦੀਦਾਰਿਆਂ ਦੇ ਲਈ ਨਾ ਜੀ, ਸਾਡੇ ਅੰਦਰ ਇੰਨਾ ਹੋਵੇ ਵੀ ਨਹੀਂ ਜੀ ਮੈਂ ਜਾਣਾ ਹੈ ਜੀ। ਹਾਂ ਕਿਤੇ ਇਹੋ ਜਿਹਾ ਕੋਈ ਹੋਵੇ ਵੀ ਜੇ ਉੱਥੋਂ ਹੀ ਸਾਡਾ ਧਿਆਨ ਗੁਰੂ ਦੇ ਚਰਨਾਂ ਦੇ ਵਿੱਚ ਲੱਗ ਗਿਆ ਨਾ, ਕਿਸੇ ਕਰਕੇ ਨਹੀਂ ਆਇਆ ਜਾਂਦਾ, ਖਿਮਾ ਕਰਿਓ ਹਾਜ਼ਰੀ ਲੱਗ ਗਈ ਜੀ, ਹਾਜ਼ਰੀ ਲੱਗ ਗਈ। ਨਾਮ ਰਤੇ ਮਨ ਨਿਰਮਲ ਹੋਏ, ਜਿਹੜੇ ਨਾਮ ਦੇ ਵਿੱਚ ਰਤੇ ਜਾਂਦੇ ਨੇ ਉਹਨਾਂ ਦਾ ਮਨ ਨਿਰਮਲ ਹੋ ਜਾਂਦਾ, ਪਰ ਚੰਗੇ ਵਿਚਾਰ ਹੋਣੇ ਸ਼ੁਰੂ ਹੋ ਜਾਂਦੇ, ਚੰਗੀ ਸੋਚ। ਹਰ ਗੁਣ ਗਾਵੇ ਹਉਮੈ ਮਲ ਖੋਏ, ਉਹ ਜਿਉਂ-ਜਿਉਂ ਹਰੀ ਦੇ ਗੁਣ ਗਾਉਂਦੇ ਨੇ ਆਪਣੇ ਅੰਦਰੋਂ ਹਉਮੈ ਦੀ ਮੈਲ ਨੂੰ ਵੀ ਧੋ ਦਿੰਦੇ ਨੇ। ਹਉਮੈ ਪਤਾ ਕਿਹੜੀ ਚੀਜ਼ ਹੈ ਜੀ? ਇਹ ਇਹੋ ਜਿਹੀ ਹਉਮੈ ਆ, ਇਹ ਨਾਮ ਨੂੰ ਇਹਨੇ ਵਸਣ ਹੀ ਨਹੀਂ ਦੇਣਾ। ਜਿਸ ਤਰ੍ਹਾਂ ਕਿਸੇ ਨੂੰ ਸ਼ੂਗਰ ਹੋਵੇ ਤੇ ਉਹ ਆਖੇ ਜੀ ਮਿੱਠਾ ਨਹੀਂ ਜੇ ਮੈਂ ਛੱਡ ਸਕਦਾ, ਮੈਂ ਦਵਾਈ ਤਾਂ ਖਾ ਲੂੰ ਜੀ, ਦਵਾਈ ਤੇ ਖਾਈ ਜਾਊਂ ਪਰ ਮਿੱਠਾ ਵੀ ਨਹੀਂ ਮੈਂ ਛੱਡਣਾ, ਤੇ ਰੋਗ ਚੱਲ ਜਾਊ ਜੀ? ਸਾਡਾ ਜਵਾਬ ਹੋਣਾ ਨਹੀਂ ਜੀ, ਇਹ ਨਹੀਂ ਜਾਣਾ ਰੋਗ। ਤੇ ਦਾਤਾ ਜੀ ਕਹਿੰਦੇ ਨੇ ਜਿਸ ਮਨੁੱਖ ਦੇ ਅੰਦਰ ਹਉਮੈ ਹੈ ਨਾ, ਉਹਦੇ ਅੰਦਰ ਨਾਮ ਵਸਣਾ ਨਹੀਂ। ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਥਾਏ। ਇਹ ਦੋਵੇਂ ਇੱਕੋ ਥਾਂ ਵਸ ਨਹੀਂ ਸਕਦੇ, ਜਾਂ ਹਉਮੈ ਨੇ ਵਸਣਾ ਹੈ। ਹਉਮੈ ਦਾ ਮਤਲਬ ਹੁੰਦਾ ਮੈਂ ਮੈਂ, ਮੇਰੀ ਮੇਰੀ, ਮੈਂ ਹੀ ਕਰ ਸਕਦਾ ਜੀ, ਮੈਂ ਹੀ ਕਰਨਾ ਸੀ ਜੀ।
ਕਹਿੰਦੇ ਜਿਉਂ-ਜਿਉਂ ਮਾਲਕ ਦੇ ਗੁਣ ਗਾਵਾਂਗੇ, ਅੰਦਰੋਂ ਹਉਮੈ ਦੀ ਮੈਲ ਵੀ ਗੁਰੂ ਦਾ ਸ਼ਬਦ ਫਿਰ ਧੋ ਦਿੰਦਾ ਜੀ ਸਾਡੇ ਅੰਦਰੋਂ। ਦਰ ਸੱਚੇ ਸਦ ਸੋਭਾ ਪਾਏ, ਉਸ ਮਾਲਕ ਦੇ ਸੱਚੇ ਦੇ ਦਰ ਤੇ ਫਿਰ ਸ਼ੋਭਾ ਮਿਲਦੀ ਇਹੋ ਜਿਹੇ ਮਨੁੱਖਾਂ ਨੂੰ ਜਿਹਦੀ ਬੁੱਧ ਦੇ ਵਿੱਚ ਗੁਰੂ ਦੇ ਸ਼ਬਦ ਦਾ ਪ੍ਰਕਾਸ਼ ਹੋ ਜਾਂਦਾ ਹੈ, ਜਿਹੜੇ ਨਾਮ ਵਿੱਚ ਰੱਤੇ ਜਾਂਦੇ ਨੇ, ਜਿਹੜੇ ਉੱਚਾ ਆਚਰਣ ਬਣਾ ਲੈਂਦੇ ਨੇ ਗੁਰੂ ਦੇ ਸ਼ਬਦ ਦੀ ਵਿਚਾਰ ਦੇ ਰਾਹੀਂ। ਨਾਮ ਰਤੇ ਗੁਰ ਸ਼ਬਦ ਸੁਹਾਏ, ਜਿਹੜੇ ਨਾਮ ਵਿੱਚ ਰੱਤੇ ਜਾਂਦੇ ਨੇ ਗੁਰੂ ਦੇ ਸ਼ਬਦ ਦੇ ਰਾਹੀਂ, ਉਹ ਸੋਹਣੇ ਬਣ ਜਾਂਦੇ ਨੇ, ਸ਼ੋਭਨੀਕ ਬਣ ਜਾਂਦੇ ਨੇ, ਭਾਵ ਸ਼ੋਭਾ ਪਾਉਂਦੇ ਨੇ ਮਾਲਕ ਦੇ ਘਰ ਦੇ ਅੰਦਰ। ਇਹ ਨਾ ਜੀ ਸਾਡੇ ਸਮਾਜ ਦੇ ਅੰਦਰ ਤੇ ਪਤਾ ਕੀ ਹੈ ਜੀ, ਅਸੀਂ ਤਾਂ ਰੰਗਾਂ ਨੂੰ ਵੇਖਦੇ ਹਾਂ, ਇਹਦਾ ਰੰਗ ਕਾਲਾ, ਇਹਦਾ ਰੰਗ ਗੋਰਾ, ਆ ਜਵਾਨ, ਆ ਮਧਰੇ ਕੱਦ ਦਾ। ਅੱਜ ਖਿਮਾ ਕਰਿਓ, ਕਿਤੇ ਸਾਨੂੰ ਇੱਥੇ ਕੋਈ ਪੁੱਛ ਲਵੇ ਨਾ ਸਾਰਿਆਂ ਤੋਂ ਸੋਹਣਾ ਕਿਹੜਾ ਜੀ, ਇੱਥੇ ਜਿੰਨੇ ਬੈਠੇ ਨੇ ਸਾਰਿਆਂ ਦਾ ਧਿਆਨ ਆਪਣੇ ਆਪਣੇ ਵੱਲ ਚੱਲ ਜਾਏਗਾ ਜਾਂ ਆਪਣੇ ਆਪਣੇ ਬੱਚਿਆਂ ਵੱਲ ਚੱਲ ਜਾਏਗਾ। ਪਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੀਏ ਨਾ ਕਿਤੇ ਸਭ ਤੋਂ ਸੋਹਣਾ ਕੌਣ ਹੈ ਜੀ, ਤੇ ਗੁਰੂ ਗ੍ਰੰਥ ਸਾਹਿਬ ਜੀ ਪਤਾ ਕੀ ਕਹਿੰਦੇ ਜੀ, ਸਾਰਿਆਂ ਤੋਂ ਸੋਹਣਾ ਕਿਹੜਾ ਹੈ ਜੀ? ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਕਹਿੰਦੇ ਜਿੰਨੇ ਵੀ ਗੁਰੂ ਦੀ ਸੰਗਤ ਵਿੱਚ ਬੈਠੇ ਨੇ ਸਾਰੇ ਸੋਹਣੇ ਨੇ ਜੀ। ਵੇਖੋ ਇਹ ਗੁਰੂ ਦੀ ਸੋਚ ਹੈ, ਸਾਡੀ ਸੋਚ ਆਪਣੇ ਤੱਕ ਹੈ। ਅਸੀਂ ਵੇਖੋ ਕੋਈ ਰੰਗ ਵੇਖਾਂਗੇ, ਕੋਈ ਆਪਣਾ ਵੇਖਾਂਗੇ, ਕੋਈ ਬੇਗਾਨਾ ਵੇਖਾਂਗੇ, ਪਰ ਗੁਰੂ ਕਹਿੰਦਾ ਨਹੀਂ ਪੜਿਓ, ਸਾਰੇ ਹੀ ਸੋਹਣੇ ਜੋ ਤੁਸੀਂ ਜਿੰਨੇ ਵੀ ਗੁਰੂ ਦੀ ਗੋਦ ਵਿੱਚ ਬੈਠੇ ਜੇ, ਸਾਰੇ ਸੋਹਣੇ ਜੋ। ਇਹ ਗੁਰੂ ਦੀ ਸੋਚ ਹੈ। ਇਹੋ ਜਿਹੀ ਮੱਤ ਮਿਲਣੀ ਹੈ ਜੀ ਗੁਰੂ ਦੇ ਘਰ ਦੇ ਵਿੱਚੋਂ। ਲਾਹਾ ਨਾਮ ਪਾਏ ਗੁਰਦੁਆਰ, ਕਹਿੰਦੇ ਗੁਰੂ ਦੇ ਘਰ ਦੇ ਵਿੱਚੋਂ ਨਾਮ ਦਾ ਲਾਹਾ ਮਿਲਦਾ ਜੀ ਇੱਥੋਂ ਆ ਕੇ। ਇਹ ਸਾਡੇ ਨਾਲ ਨਿਭਣਾ ਜੀ। ਜਿਸ ਤਰ੍ਹਾਂ ਵੇਖੋ ਬੱਚਾ ਪੜ੍ਹ ਪੜ੍ਹ ਲਿਖ ਜਾਂਦਾ ਹੈ ਨਾ ਸਕੂਲੋਂ, ਉਹਨੂੰ ਹਰ ਜਗ੍ਹਾ ਉਹਦੀ ਪੜ੍ਹਾਈ ਵੇਖੋ ਉਹਦੇ ਕੰਮ ਆਉਂਦੀ ਹੈ, ਜੋ ਲਿਖਿਆ ਪੜ੍ਹ ਲੈਂਦਾ ਆ। ਜੇ ਕੋਈ ਉਹਨੂੰ ਕੋਈ ਵੇਖੋ ਦੁਕਾਨ ਖੋਲੇਗਾ, ਉਹਨੂੰ ਆਪਣੇ ਆਪ ਹੀ ਹਿਸਾਬ ਕਿਤਾਬ ਵੀ ਕਰਨਾ ਆ ਜਾਏਗਾ, ਮੈਥ ਨੇ ਵੇਖੋ ਉੱਥੇ ਕੰਮ ਆਉਣਾ ਉਹਦੇ ਜੀ। ਇਸੇ ਤਰ੍ਹਾਂ ਹੀ ਜਿਹੜਾ ਮਾਲਕ ਦੇ ਨਾਮ ਦੇ ਨਾਲ ਜੁੜ ਜਾਂਦਾ ਹੈ ਨਾ, ਉਹਨੂੰ ਲਾਹਾ ਮਿਲੇਗਾ ਹੀ ਮਿਲੇਗਾ, ਕਿਉਂਕਿ ਇਹ ਸ਼ੁਭ ਗੁਣ ਨੇ ਜੀ। ਬਾਣੀ ਦੇ ਵਿੱਚ ਸਾਰੇ ਹੀ ਸ਼ੁਭ ਗੁਣ ਨੇ, ਤੇ ਗੁਰੂ ਨਾਲ ਜੁੜਾਂਗੇ ਤੇ ਸ਼ੁਭ ਗੁਣ ਅੰਦਰ ਆਵਣਗੇ ਜੀ। ਆਪੇ ਦੇਵੇ ਦੇਵਨਹਾਰ, ਕਹਿੰਦੇ ਇਹ ਦਿੰਦਾ ਵੀ ਉਹ ਮਾਲਕ ਆਪ ਹੀ ਹੈ ਜਿਹਦੇ ਤੇ ਉਤਰ ਉੱਠ ਜਾਂਦਾ ਹੈ ਜੀ।
ਜੋ ਦੇਵੇ ਤਿਸ ਕੋ ਬਲ ਜਾਈਏ। ਕਹਿੰਦੇ ਜਿਹੜਾ ਇਹ ਦਾਤਾਂ ਦਿੰਦਾ ਜੀ, ਉਹਦੇ ਤੋਂ ਸਦਕੇ ਜਾਇਆ ਕਰੀਏ, ਵਾਰਨੇ ਜਾਇਆ ਕਰੀਏ। ਤੇ ਫਿਰ ਕੀ ਕਰੀਏ? ਗੁਰ ਪ੍ਰਸਾਦੀ ਆਪ ਗਵਾਈਏ। ਕਹਿੰਦੇ ਗੁਰੂ ਦੀ ਕਿਰਪਾ ਦੇ ਸਦਕਾ ਆਪਣੇ ਅੰਦਰੋਂ ਆਪ ਨੂੰ ਦੂਰ ਕਰ ਦਈਏ। ਆਪ ਦਾ ਭਾਵ ਹੁੰਦਾ ਹਉਮੈ, ਮੈਂ ਮੇਰੀ। ਭਗਤ ਰਵਿਦਾਸ ਜੀ ਦਾ ਬਚਨ ਆਉਂਦੇ ਨੇ, ਜਿੰਨਾ ਤੱਕ ਅਸੀਂ ਕਹੀਏ ਨਾ ਮੈਂ ਮੈਂ ਜੀ, ਮੈਂ ਆਹ ਕਰ ਦੂੰ ਜੀ, ਮੇਰੇ ਤੋਂ ਬਗੈਰ ਤੇ ਇੰਜ ਹੋਣਾ ਨਹੀਂ ਜੀ, ਪਤਾ ਨਹੀਂ ਜੀ ਇਸ ਥਾਂ ਦੇ ਉੱਤੇ ਕਿੰਨੇ ਬਹਿ ਕੇ ਚਲੇ ਗਏ ਤੇ ਕਿੰਨਿਆਂ ਨੇ ਸਾਡੇ ਵਰਗਿਆਂ ਨੇ ਚਲੇ ਜਾਣਾ ਸੀ, ਪਤਾ ਹੀ ਨਹੀਂ। ਜੇ ਕਹੀਏ ਮੇਰੇ ਬਗੈਰ ਇੱਥੇ ਜੀ ਰੌਣਕ ਨਹੀਂ ਆਉਣੀ, ਨਹੀਂ ਭਲਿਓ, ਇੱਥੇ ਤੇ ਬਾਬਾ ਫਰੀਦ ਜੀ ਦੇ ਬਚਨ ਨੇ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਆਪਣੇ ਇਸੇ ਸਥਾਨ ਦੇ ਉੱਤੇ ਬਾਬਾ ਬੂਟਾ ਸਿੰਘ ਜੀ ਹੁੰਦੇ ਸੀ, ਬਾਬਾ ਸ਼ਰਨਜੀਤ ਸਿੰਘ ਦੇ ਬੇਟੇ, ਉਹਨਾਂ ਦੇ ਪਿਤਾ ਜੀ, ਖਿਮਾ ਕਰਿਓ। ਤੇ ਇੰਨੀ ਆਵਾਜ਼ ਆਉਂਦੀ ਸੀ ਮਾਈਕ ਤੋਂ ਬਗੈਰ ਇੱਥੇ ਬੋਲਦੇ ਸੀ ਤੇ ਬਾਹਰ ਤੱਕ ਜਿਹੜੀ ਸੀ ਐ ਬਾਜ਼ਾਰ ਤੱਕ ਆਵਾਜ਼ ਜਾਂਦੀ ਸੀ, ਇੰਨੀ ਆਵਾਜ਼ ਸੀ ਉਹਨਾਂ ਦੀ। ਕਹਿਣ ਦਾ ਭਾਵ ਵੇਖ ਲਓ ਜੀ, ਇੱਥੇ ਕਈ ਆਏ, ਕਈਆਂ ਨੇ ਮੇਰੇ ਵਰਗਿਆਂ ਨੇ ਵੇਖੋ ਇੱਥੇ ਕਿਸੇ ਨੇ ਰਹਿਣਾ ਥੋੜਾ ਜਿਹਾ ਇੱਥੇ। ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਜੇ ਕਹੀਏ ਮੇਰੇ ਤੋਂ ਬਗੈਰ ਇੱਥੇ ਹੋਣਾ ਕੁਝ ਨਹੀਂ, ਨਹੀਂ ਭਲਿਓ, ਇੱਥੇ ਤੇ ਇੱਕ ਜਾਣਾ ਜਿਹੜਾ ਆ ਛੱਡ ਕੇ ਜਾਂਦਾ ਹੈ ਨਾ, ਤੇ ਮਾਲਕ ਦੋ ਜਣਿਆਂ ਨੂੰ ਉੱਥੇ ਉਸ ਵੇਲੇ ਖੜਾ ਕਰ ਦਿੰਦਾ ਵੀ ਲੈ ਭਲਿਆ ਹੁਣ ਤੇਰੀ ਸੇਵਾ ਹੈ, ਲੈ ਹੁਣ ਤੇਰੀ ਸੇਵਾ ਹੈ। ਤੇ ਦਾਤਾ ਕਹਿੰਦੇ ਭਲਿਆ ਗੁਰੂ ਦੇ ਘਰ ਦੇ ਵਿੱਚ ਜਦੋਂ ਉਹਨਾਂ ਨੇ ਇੱਥੇ ਆਪਾ ਭਾਵ ਗਵਾ ਕੇ ਆ, ਮੈਂ ਇਹਨੂੰ ਮਾਰ ਕੇ ਆ ਵੀ ਮੇਰੇ ਤੋਂ ਬਗੈਰ ਨਹੀਂ ਜਾ ਹੋਣਾ ਕੁਝ, ਮੈਂ ਇਹ ਕੁਝ ਨਹੀਂ ਹੋ, ਮੈਂ ਮੈਂ ਇੱਥੇ ਛੱਡ ਕੇ ਆ। ਜਬ ਹਮ ਹੋਤੇ ਤਬ ਤੂੰ ਨਾਹੀ। ਭਗਤ ਰਵਿਦਾਸ ਜੀ ਕਹਿੰਦੇ ਜਿੰਨਾ ਤੱਕ ਸਾਡੇ ਅੰਦਰ ਮੈਂ ਹੁੰਦੀ ਹੈ ਨਾ, ਰੱਬ ਨਹੀਂ ਸਾਡੇ ਅੰਦਰ ਵਸਦਾ। ਫਿਰ ਅਬ ਤੂੰ ਹੀ ਮੈਂ ਨਾਹੀ, ਜਦੋਂ ਕਵਾਂਗੇ ਨਾ ਨਹੀਂ ਮਾਲਕ ਤੂੰ ਹੀ ਤੂੰ ਹੈ, ਕਹਿੰਦੇ ਫਿਰ ਮੈਂ ਅੰਦਰੋਂ ਮਰ ਜਾਂਦੀ ਹੈ, ਉਦੋਂ ਮੈਂ ਮਰ ਜਾਂਦੀ ਹੈ। ਕਿਤੇ ਆਪਾਂ ਕੀਰਤਨ ਹੁੰਦਾ ਸੁਣੀਦਾ ਨਾ ਜੀ, ਕਿਤੇ ਲਾਗੇ ਇੱਕ ਹਾਰਮੋਨੀਅਮ ਦੇ ਨਾਲ ਤਬਲੇ ਵਾਲਾ ਮਾਰਦਾ ਜੀ, ਉਹ ਜਿਹੜਾ ਤਬਲੇ ਦੇ ਉੱਤੇ ਉਂਗਲਾਂ ਮਾਰਦਾ ਨਾ, ਜਿਹਦੇ ਤੇ ਉਂਗਲਾਂ ਮਾਰਦੇ ਆ ਜੀ, ਉਹ ਉਹ ਪਤਾ ਕੀ ਹੈ? ਉਹ ਬੱਕਰੀ ਦਾ ਪੇਟ ਹੈ, ਉਹ ਬੱਕਰੀ ਦਾ ਢਿੱਡ ਆ, ਬੱਕਰੀ ਦਾ ਪੇਟ ਹੈ। ਤੇ ਬੱਕਰੀ ਸਾਰੀ ਉਮਰ ਕੀ ਕਰਦੀ ਹੈ ਜੀ? ਮੈਂ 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 ਹੀ ਕਰਦੀ ਨਾ ਜੀ। ਸਮਝਾਇਆ ਹੈ ਵਿਦਵਾਨਾਂ ਨੇ, ਕਹਿੰਦੇ ਭਲੇ ਬੱਕਰੀ ਜਿੰਦੇ ਜੀ ਮੈਂ ਮੈਂ ਕਰਦੀ ਜੇ, ਤੇ ਮਰਨ ਤੋਂ ਬਾਅਦ ਉਸੇ ਬੱਕਰੀ ਦੇ ਪੇਟ ਦਾ ਜਦੋਂ ਵੇਖੋ ਜਿਹੜਾ ਤਬਲਾ ਬਣਾਇਆ ਜਾਂਦਾ, ਉੱਤੇ ਉਂਗਲੀ ਮਾਰੀਏ ਤੇ ਤੂੰ ਨਿਕਲਦੀ ਹੈ। ਕਹਿੰਦੇ ਭਲਿਓ ਉਹ ਵੇਖ ਲਓ ਜਿੰਦਿਆਂ ਜੀ ਮੈਂ ਮੈਂ ਕਰਦੀ ਰਹੀ ਇੱਥੇ, ਤੇ ਕਹਿੰਦੇ ਭਲਿਆ ਐਸ ਘਰ ਦੇ ਅੰਦਰ ਮੈਂ ਮੈਂ ਨਹੀਂ ਚੱਲਣੀ, ਇੱਥੇ ਤੂੰ ਤੂੰ ਕਰਿਆ ਕਰਾ ਕੇ।
ਬਾਣੀ ਦੇ ਵਿੱਚ ਬਚਨ ਆਉਂਦੇ ਨੇ ਨਾ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਕਹਿੰਦੇ ਭਲਿਆ ਇੱਥੇ ਮੈਂ ਮੇਰੀ ਨਹੀਂ ਚੱਲਦੀ, ਇੱਥੇ ਤਾਂ ਬੱਕਰੀ ਵੀ ਸਾਰੀ ਉਮਰ ਮੈਂ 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 ਕਰਦੀ ਰਹੀ, ਵੇਖ ਉਹਦਾ ਹਾਲ ਕੀ ਹੋਇਆ। ਉਹ ਵੀ ਸਾਡੇ ਵਰਗਿਆਂ ਨੂੰ ਉਪਦੇਸ਼ ਦੇਣ ਪਈ, ਸਮਝਾਉਂਦੀ ਪਈ ਜੋ ਤੁਸੀਂ ਮੈਂ ਮੈਂ ਨਾ ਕਰਿਓ, ਮੇਰਾ ਆਹ ਹਾਲ ਹੋਇਆ ਜੇ ਮੈਂ ਮੈਂ ਕਰਨ ਵਾਲੀ ਦਾ, ਤੇ ਤੁਹਾਡਾ ਹਾਲ ਦੇਖ ਲਓ ਕੀ ਹੋਵੇਗਾ। ਗੁਰ ਪ੍ਰਸਾਦੀ ਆਪ ਗਵਾਈਏ, ਨਾਨਕ ਨਾਮ ਰੱਖੋ ਉਰ ਧਾਰ। ਕਹਿੰਦੇ ਨਾਮ ਨੂੰ ਭਲਿਓ ਹਿਰਦੇ ਦੇ ਵਿੱਚ ਵਸਾਓ। ਦੇਵਨ ਹਾਰੇ ਕੋ ਜੈਕਾਰ, ਜਿਹੜਾ ਇਹ ਦਾਤਾਂ ਦਿੰਦਾ ਹੈ ਨਾ, ਜਿਹਨੇ ਸਾਨੂੰ ਬੁੱਧ ਬਖਸ਼ਿਸ਼ ਕੀਤੀ, ਜਿਹਨੇ ਸਾਨੂੰ ਗੁਰੂ ਦੇ ਨਾਲ ਜੋੜ ਕੇ ਸਵਾਰਿਆ ਜੀ, ਉਹਦੀ ਜੈ ਜੈਕਾਰ ਕਰਿਆ ਕਰੋ, ਉਹਦੀਆਂ ਸਿਫਤਾਂ ਗਾਇਆ ਕਰੋ, ਉਹਦੇ ਸੋਲੇ ਗਾਇਆ ਕਰੋ। ਸੋ ਇਹ ਮਾਲਕ ਨੇ ਬਖਸ਼ਿਸ਼ ਕੀਤੀ ਸੀ ਜੀ। ਕੋਟਾਨ ਕੋਟ ਸ਼ੁਕਰ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸਮੂਹ ਸੰਗਤਾਂ ਦਾ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।